ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਨਸ਼ਿਆਂ ਖਿਲਾਫ ਇੱਕ ਮੁਹਿੰਮ ਚੱਲ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਤਹਿਤ ਬਹੁਤ ਸਾਰੀਆਂ ਕਾਰਵਾਈਆਂ ਹੋ ਰਹੀਆਂ ਨੇ, ਬਹੁਤ ਸਾਰੇ ਘਰ ਢਾਹੇ ਜਾ ਰਹੇ ਨੇ, ਪਰ ਹੁਣ ਜਿਹੜਾ ਇਹ ਨੈਟਵਰਕ ਜੇਲ੍ਹਾਂ ਦੇ ਵਿੱਚ ਜੋ ਭ੍ਰਿਸ਼ਟਾਚਾਰ ਦਾ, ਜੋ ਨਸ਼ੇ ਦਾ, ਡਰੱਗ ਦਾ ਨੈਟਵਰਕ ਚੱਲਦਾ ਸੀ, ਉਸ ਨੂੰ ਤੋੜਨ ਦੇ ਲਈ ਬਹੁਤ ਵੱਡਾ ਐਕਸ਼ਨ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਕਿ ਜਿਹੜੇ 25 ਅਧਿਕਾਰੀ ਨੇ, ਵੱਖ-ਵੱਖ ਜੇਲ੍ਹਾਂ ਦੇ 25 ਅਧਿਕਾਰੀ ਨੇ ਸਸਪੈਂਡ ਕਰ ਦਿੱਤੇ ਗਏ ਨੇ। ਦਰਅਸਲ ਜਿਹੜਾ ਪੰਜਾਬ ਸਰਕਾਰ ਨੂੰ ਗੁਪਤ ਤੌਰ ਤੇ ਸੂਹ ਮਿਲਦੀ ਆ, ਜਾਣਕਾਰੀ ਮਿਲਦੀ ਆ ਕਿ ਜੇਲ੍ਹਾਂ ਦੇ ਵਿੱਚ ਇਹ ਕੁਝ ਕੁ ਅਧਿਕਾਰੀ ਜਿਹੜੇ ਡਰੱਗ ਦਾ ਨੈਟਵਰਕ ਚਲਾਉਂਦੇ ਨੇ, ਭ੍ਰਿਸ਼ਟਾਚਾਰ ਦਾ ਨੈਟਵਰਕ ਚਲਾਉਂਦੇ ਨੇ, ਤਾਂ ਇਸ ਨੈਟਵਰਕ ਨੂੰ ਠੱਲ ਪਾਉਣ ਦੇ ਲਈ, ਸਾਰੇ ਕੁਛ ਨੂੰ ਫੇਲ ਕਰਨ ਦੇ ਲਈ ਇੱਕ ਵੱਡਾ ਐਕਸ਼ਨ ਪੰਜਾਬ ਸਰਕਾਰ ਨੇ ਕਰਕੇ ਰੱਖ ਦਿੱਤਾ, ਜਿਸ ਦੇ ਵਿੱਚ ਕਿ ਵੱਡਾ ਐਕਸ਼ਨ ਕਰਦੇ ਹੋਏ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਵੱਖ-ਵੱਖ ਜੇਲ੍ਹਾਂ ਦੇ 25 ਅਧਿਕਾਰੀ ਸਸਪੈਂਡ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਕਿ 3 ਡਿਪਟੀ ਸੁਪਰਡੈਂਟ ਤੇ 2 ਅਸਿਸਟੈਂਟ ਸੁਪਰਡੈਂਟ ਵੀ ਸ਼ਾਮਲ ਨੇ। ਵੱਖ-ਵੱਖ ਜੇਲ੍ਹਾਂ ਦੇ ਨੇ, ਜਿਸ ਦੇ ਵਿੱਚ 3 ਡਿਪਟੀ ਸੁਪਰਡੈਂਟ ਤੇ 2 ਜਿਹੜੇ ਅਸਿਸਟੈਂਟ ਸੁਪਰਡੈਂਟ ਨੇ। ਹਾਲੇ ਤੱਕ ਪੂਰੀ ਡਿਟੇਲ ਸਾਹਮਣੇ ਨਹੀਂ ਆਈ ਕਿ ਕਿਹੜੀ ਜੇਲ੍ਹ ਦੇ ਕਿਹੜੇ ਮੁਲਾਜ਼ਮ ਅਧਿਕਾਰੀ ਨੂੰ ਸਸਪੈਂਡ ਕੀਤਾ ਗਿਆ, ਪਰ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਆਮ ਆਦਮੀ ਪਾਰਟੀ ਦਾ ਅਫੀਸ਼ੀਅਲ ਪੇਜ ਹੈ, ਉਸ ਦੇ ਉੱਪਰ ਕੁਝ ਗ੍ਰਾਫਿਕਸ ਵੀ ਸਾਂਝੇ ਕੀਤੇ ਗਏ ਨੇ। ਲਿਖਿਆ ਗਿਆ ਕਿ ਜੇਲ੍ਹਾਂ ਦੇ ਵਿੱਚੋਂ ਜਿਹੜਾ ਭ੍ਰਿਸ਼ਟਾਚਾਰ ਦਾ ਨੈਟਵਰਕ, ਜਿਹੜਾ ਨੈਕਸਸ ਚੱਲਦਾ, ਨਸ਼ੇ ਦਾ ਨੈਕਸਸ ਚੱਲਦਾ, ਨੈਟਵਰਕ ਚੱਲਦਾ, ਸਾਰੇ ਨੂੰ ਜਿਹੜਾ ਤੋੜਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਹਾਲਾਂਕਿ ਪਿਛਲੇ ਕੁਝ ਦਿਨ ਪਹਿਲਾਂ ਲਗਾਤਾਰ ਸੀਐਮ bhagwant mann ਦੀਆਂ ਸਪੀਚਾਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਕਿ ਉਹ ਕਹਿੰਦੇ ਨੇ ਕਿ ਭਾਵੇਂ ਕੋਈ ਛੋਟੇ ਪੱਧਰ ਦਾ ਹੋਵੇ ਤਸਕਰ, ਕੋਈ ਭਾਵੇਂ ਵੱਡੇ ਪੱਧਰ ਦਾ ਹੋਵੇ ਜਾਂ ਫਿਰ ਕੋਈ ਵੀ ਹੋਵੇ, ਉਹਨਾਂ ਕਿਹਾ ਕਿ ਅਸੀਂ ਕਿਸੇ ਨੂੰ ਵੀ ਜਿਹੜਾ ਪੰਜਾਬ ਦੀ ਨੌਜਵਾਨੀ ਦੇ ਨਾਲ ਖਿਲਵਾੜ ਨਹੀਂ ਕਰਨ ਦਿਆਂਗੇ। ਅਜਿਹੀ ਜਿਹੜੀ ਕੁਝ ਸ਼ਬਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਸਪੀਚਾਂ ਦੇ ਵਿੱਚ ਬੋਲਦੇ ਰਹਿੰਦੇ ਨੇ। ਤਾਂ ਇਸੇ ਤਹਿਤ ਅੱਜ 25 ਜੇਲ੍ਹਾਂ ਦੇ ਜਿਹੜੇ ਅਧਿਕਾਰੀ ਨੇ, ਵੱਖ-ਵੱਖ ਜੇਲ੍ਹਾਂ ਦੇ 25 ਅਧਿਕਾਰੀ ਨੇ ਜਿਹੜੇ ਸਸਪੈਂਡ ਕਰ ਦਿੱਤੇ ਗਏ ਨੇ।